ਗ੍ਰੇਟਰ Toronto ਏਰੀਏ 'ਚ ਕਿਹੜੇ ਅਪਰਾਧੀ ਗੈਂਗ ਦਾ ਪਰਦਾ ਹੋਇਆ ਫਾਸ਼ ਤੇ ਇਸ ਗੈਂਗ ਦੇ ਵਿੱਚੋਂ ਕਿੰਨੇ ਲੋਕ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਆ ਹੁਣ ਤੱਕ? ਜੀ।
ਗ੍ਰੇਟਰ Toronto ਏਰੀਆ ਦੇ ਯਾਰਕ ਸਿਟੀ ਦੇ ਵਿੱਚ ਅੱਜ ਯਾਰਕ ਪੁਲਿਸ ਨੇ ਇੱਕ ਵੱਡਾ ਖੁਲਾਸਾ ਕੀਤਾ ਜੀ, ਜਿਹਦੇ ਵਿੱਚ ਇੱਕ ਬਹੁਪੱਖੀ ਅਪਰਾਧਾਂ ਵਾਲੇ ਗੈਂਗ ਦਾ ਪਰਦਾਫਾਸ਼ ਕੀਤਾ, ਸਤਾਰਾਂ ਸ਼ੱਕੀ ਵਿਅਕਤੀ ਗ੍ਰਿਫਤਾਰ ਵੀ ਕੀਤੇ ਆ। ਦਰਅਸਲ ਕਈ ਸਾਲ ਤੋਂ ਇੱਥੇ ਪੁਲਿਸ ਕੰਮ ਕਰਨ ਦਾ ਜਿਹੜਾ ਤਰੀਕਾ ਹੈਗਾ ਪਰਮਿੰਦਰ ਜੀ, ਆਪਾਂ ਸਰੋਤਿਆਂ ਨੂੰ ਦੱਸ ਦਿੰਦੇ ਆ ਕਿ ਜਿਹੜੀ ਪੁਲਿਸ ਆ ਉਹ ਇੱਕ ਪ੍ਰੋਜੈਕਟ ਨੂੰ ਉਲੀਕ ਲੈਂਦੀ ਆ, ਇੱਕ ਪ੍ਰੋਜੈਕਟ ਨੂੰ ਤੈਅ ਕਰ ਲੈਂਦੀ ਤੇ ਉਸ ਪ੍ਰੋਜੈਕਟ ਤਹਿਤ ਲਗਾਤਾਰ ਕੰਮ ਕਰਦੀ ਆ।
ਜੀ।
ਤਾਂ ਸਾਰੇ ਗੈਂਗ ਨੂੰ ਇੱਕ ਟਰੈਕ ਕਰਦੀ ਆ, ਵੱਖ-ਵੱਖ ਲੋਕਾਂ ਨੂੰ ਟਰੈਕ ਕਰਕੇ ਫਿਰ ਇੱਕੋ ਵਾਰ ਵਾਰੀ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਆ। ਸੋ ਜਿਹੜਾ ਪ੍ਰੋਜੈਕਟ ਸਕਾਈਫਾਲ ਸੀਗਾ ਯਾਰਕ ਪੁਲਿਸ ਨੇ ਬਣਾਇਆ ਹੋਇਆ ਸੀਗਾ, ਇਸ ਤਹਿਤ ਪੁਲਿਸ ਨੇ ਜਿਹੜਾ ਹੁਣ ਸਤਾਰਾਂ ਸ਼ੱਕੀ ਵਿਅਕਤੀ ਗ੍ਰਿਫਤਾਰ ਕੀਤੇ ਆ, ਤਾਂ ਉਹਨਾਂ ਕੋਲ ਵੱਡੀ ਪੱਧਰ ਦੇ ਉੱਪਰ ਜਿਹੜੇ ਇਹਨਾਂ ਤੇ ਇਲਜ਼ਾਮ ਲੱਗੇ ਆ, ਘਰ 'ਚ ਦਾਖਲ ਹੋ ਕੇ ਲੁੱਟਾਂ ਖੋਹਾਂ ਕਰਨੀਆਂ, ਹਥਿਆਰਾਂ ਦੀ ਨੋਕ ਤੇ ਲੁੱਟਮਾਰ ਕਰਨੀ ਤੇ ਨਸ਼ਿਆਂ ਦੀ ਤਸਕਰੀ ਜਿਹੜੀ ਆ, ਇਦਾਂ ਦੇ ਜਿਹੜੇ ਗੰਭੀਰ ਇਲਜ਼ਾਮ ਇਹਨਾਂ ਤੇ ਲੱਗੇ ਆ। ਆਪਾਂ ਵੀ ਕਈ ਖਬਰਾਂ ਹੁਣ ਤੱਕ ਸਾਂਝੀਆਂ ਕੀਤੀਆਂ ਨੇ ਪੰਜਾਬ ਨਗਾਰਾ ਦੇ ਉੱਪਰ ਕਿ ਕੈਨੇਡਾ ਦਾ ਜਿਹੜਾ ਮਾਹੌਲ ਹੈ ਵੱਡੀ ਪੱਧਰ ਤੇ ਖਰਾਬ ਹੋਇਆ, ਕਿ ਲੋਕਾਂ ਦੇ ਘਰਾਂ 'ਚ ਇਨਵੇਜਨ ਵਧੀ ਆ, ਬ੍ਰੇਕ ਆਊਟ ਵਧਿਆ ਹੈਗਾ ਆ, ਇਹਦੇ ਨਾਲ ਜਿਹੜੀ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਬਹੁਤ ਵੱਡੀ ਪੱਧਰ ਤੇ ਵੱਧ ਗਈਆਂ ਨੇ।
ਜੀ।
ਸੋ ਇਹੋ ਜਿਹੇ ਲੋਕਾਂ ਦੇ ਉੱਪਰ ਪੁਲਿਸ ਲਗਾਤਾਰ ਸਖਤੀ ਵਰਤ ਰਹੀ ਆ। ਤਾਂ ਇਹਨਾਂ ਸਤਾਰਾਂ ਸ਼ੱਕੀ ਵਿਅਕਤੀਆਂ ਦੇ ਉੱਤੇ ਹਾਲੇ ਪਹਿਚਾਣ ਤਾਂ ਜਾਰੀ ਹੋਣੀ ਕੁਝ ਸਮੇਂ ਤੱਕ ਬਾਕੀ ਆ, ਲੇਕਿਨ ਤਿਰਾਸੀ ਜਿਹੜੇ ਗੰਭੀਰ ਚਾਰਜ ਇਹਨਾਂ ਦੇ ਇਕੱਠੇ ਰੂਪ ਚ ਲਾਏ ਆ ਤੇ ਇਹਨਾਂ ਕੋਲ ਚੌਦਾਂ ਪੁਆਇੰਟ ਚੌਦਾਂ ਮਿਲੀਅਨ ਦੀ ਜਿਹੜੀ ਡਰੱਗ ਆ ਉਹ ਵੀ ਬਰਾਮਦ ਕੀਤੀ ਗਈ ਆ। ਤਿੰਨ ਜਿਹੜੇ ਖਤਰਨਾਕ ਹਥਿਆਰ ਆ, ਜਿਹੜੀਆਂ ਗੰਨਾਂ ਨੇ, ਉਹ ਵੀ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਨੂੰ ਕੈਨੇਡਾ ਸਰਕਾਰ ਅੱਜ ਬੈਨ ਕਰਨ ਦੀ ਗੱਲਬਾਤ ਕਰ ਰਹੀ ਹੈ ਜੀ।